ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel the team ਅੱਜ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੇ ਆਫਿਸ ਵਿੱਚ ਪਹੁੰਚੀ ਹੈ ਔਰ ਮੈਂ ਦੱਸ ਦਿਆਂ ਕਿ ਮੇਰੀ ਮੁਲਾਕਾਤ ਇੱਕ ਅਜਿਹੇ ਸਾਹਿਤਕਾਰ ਦੇ ਨਾਲ ਹੋਈ ਹੈ ਜਿਨ੍ਹਾਂ ਨੂੰ ਮੈਂ ਇਸ ਤੋਂ ਪਹਿਲਾਂ ਘੱਟੋ ਘੱਟ 10 ਤੋਂ 12 ਵਾਰ ਇੰਟਰਵਿਊਜ਼ ਕਰ ਚੁੱਕਾ। ਉਹ ਇੱਕ ਸਾਹਿਤ ਦੀ ਦੁਨੀਆ ਦੇ ਵਿੱਚ ਬਾਕਮਾਲ ਨਾਮ ਹੈ। ਅੱਜ ਗੱਲ ਕਰਾਂਗੇ ਗੀਤਾਂ ਨੂੰ ਲੈ ਕੇ, ਕਵਿਤਾਵਾਂ ਨੂੰ, ਨਜ਼ਮਾਂ ਨੂੰ, ਗਜ਼ਲਾਂ ਨੂੰ ਲੈ ਕੇ, ਔਰ ਉਹ ਇੱਕ ਪਰਸਨੈਲਿਟੀ ਹੈ ਜੋ ਸਾਹਿਤ ਦੀ ਦੁਨੀਆ ਦੀ ਬਹੁਤ ਹੀ ਪਿਆਰੀ ਪਰਸਨੈਲਿਟੀ ਹੈ, ਡਾਕਟਰ ਜੀ.ਐਸ. ਆਨੰਦ ਜੀ। ਆਨੰਦ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮਾਣ ਬਖਸ਼ਿਆ ਹੈ, ਆਪਣੇ ਸਰੋਤਿਆਂ ਦੇ ਸਨਮੁਖ ਕੀਤਾ ਹੈ। ਮੈਂ ਤੁਹਾਡੇ ਸਾਰੇ ਸਰੋਤਿਆਂ ਨੂੰ ਵੀ ਸਤਿਕਾਰ ਪੇਸ਼ ਕਰਦਾ ਹਾਂ।
ਆਨੰਦ ਸਾਹਿਬ, ਅੱਜ ਅਚਾਨਕ ਮੁਲਾਕਾਤ ਹੋਈ, ਮੇਰਾ ਦਿਲ ਕੀਤਾ ਕਿ ਕਿਉਂਕਿ ਤੁਸੀਂ ਸਾਹਿਤ ਦੇ ਬਾਕਮਾਲ ਸ਼ਖਸੀਅਤ ਹੋ, ਬੜਾ ਅੱਛਾ ਸਾਹਿਤ ਲਿਖਿਆ ਹੈ। ਇਹਨਾਂ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਸਾਹਿਤ, ਕਿਹੜੇ ਵਿਸ਼ੇ ਜਿਹੜੇ ਨੇ ਉਹਨਾਂ ਨੂੰ ਲੈ ਕੇ ਤੁਸੀਂ ਸਾਹਿਤ, ਆਪਣੀਆਂ ਕਵਿਤਾਵਾਂ ਲਿਖਦੇ ਹੋ, ਗੀਤ, ਗਜ਼ਲ, ਨਜ਼ਮ ਲਿਖਦੇ ਹੋ ਸਰ?
ਦੇਖੋ ਸਹੋਤਾ ਸਾਹਿਬ, ਮੈਂ ਜ਼ਿੰਦਗੀ ਦੇ ਜਿਹੜੇ ਨੇ ਸਮਾਜਿਕ, ਰਾਜਨੀਤਿਕ ਤੇ ਜਜ਼ਬਾਤੀ ਜਿਹੜੇ ਸਰੋਕਾਰ ਨੇ ਉਹਨਾਂ ਦੇ ਬਾਰੇ ਵਿੱਚ ਲਿਖਦਾ ਹਾਂ।
ਜੀ, ਵਾਹ ਜੀ ਵਾਹ।
ਮੈਂ ਸਮਝਦਾ ਕਿ ਜ਼ਿੰਦਗੀ ਇੱਕ ਮਿਸ਼ਰਣ ਹੈ ਜਿਹਦੇ ਵਿੱਚ ਜਿਹੜਾ ਹੈ ਹਾਸੇ, ਰੋਣੇ, ਦੁੱਖ, ਸੁੱਖ, ਖੁਸ਼ੀਆਂ, ਮੁਸੀਬਤਾਂ ਹਰ ਤਰ੍ਹਾਂ ਦਾ ਇਹ ਸਭ ਦਾ ਮਿਲਾ ਕੇ ਕਹਿੰਦੇ ਨੇ ਕੰਬੀਨੇਸ਼ਨ ਜਿਹਨੂੰ ਕਹਿ ਸਕਦੇ ਹਾਂ ਜਾਂ ਮਿਸ਼ਰਣ ਜਿਹੜਾ ਹੈ, ਉਹ ਜ਼ਿੰਦਗੀ ਇੱਕ ਮਿਸ਼ਰਣ ਹੈ।
ਆਹ ਜੀ, ਜੀ।
ਇੱਕੋ ਹੀ ਇਨਸਾਨ ਇੱਕ ਸਮੇਂ ਤੇ ਹੈਵਾਨ ਹੋ ਜਾਂਦਾ ਹੈ, ਦੂਜੇ ਸਮੇਂ ਤੇ ਇਨਸਾਨ ਹੋ ਜਾਂਦਾ ਹੈ, ਦੇਵਤਿਆਂ ਵਾਂਗੂ ਬਿਹੇਵ ਕਰਨ ਲੱਗ ਜਾਂਦਾ ਹੈ।
ਕਿਆ ਬਾਤ।
ਇੱਕ ਬੰਦਾ ਦੂਜੇ ਨੂੰ ਖੋਹ ਕੇ ਖਾਂਦਾ ਹੈ ਤੇ ਉਹੀ ਬੰਦਾ ਕਦੇ ਦੂਸਰੀ ਸਟੇਜ ਦੇ ਉੱਤੇ ਆ ਕੇ ਲੰਗਰ ਵੀ ਲਗਾ ਦਿੰਦਾ ਹੈ ਹੋਰਾਂ ਵਾਸਤੇ।
ਬਿਲਕੁਲ।
ਉਹ ਕਹਿਣ ਦਾ ਭਾਵ ਇਹ ਹੈ ਵੀ ਇਨਸਾਨ ਦੇ ਵਿੱਚ ਹਰ ਤਰ੍ਹਾਂ ਦੇ ਗੁਣ ਜਿਹੜੇ ਨੇ ਮੌਜੂਦ ਨੇ।
ਬਿਲਕੁਲ।
ਦੇਖੋ, ਇਹ ਗੱਲ ਤਾਂ ਸਪਸ਼ਟ ਹੈ, ਮੈਂ ਨਹੀਂ, ਸਾਡੇ ਵਿਗਿਆਨਕ ਕਹਿੰਦੇ ਨੇ ਕਿ ਬੰਦਾ ਪਸ਼ੂ ਤੋਂ ਬਣਿਆ ਸੀਗਾ, ਬਾਂਦਰ ਤੋਂ ਬੰਦਾ ਬਣਿਆ ਸੀ।
ਹਾਂ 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 ਜੀ।
ਤੇ ਉਹ ਬੰਦਾ ਜਿਹੜਾ ਬਾਂਦਰ ਤੋਂ, ਪਸ਼ੂ ਤੋਂ ਬਣ ਤਾਂ ਗਿਆ ਬੰਦਾ, ਪਰ ਆਪਣੀਆਂ ਕੁਛ ਜਿਹੜੀਆਂ ਨੇ ਉਹਨਾਂ ਨੇ ਪਸ਼ੂਆਂ ਵਾਲੀਆਂ ਆਦਤਾਂ ਨਹੀਂ ਛੱਡੀਆਂ।
ਨਹੀਂ ਛੱਡੀਆਂ।
ਉਹ ਅੱਜ ਵੀ ਜਿਹੜੀ ਉਹਦੀ ਬਿਰਤੀ ਹੈ ਉਹ ਉਸੇ ਤਰ੍ਹਾਂ ਹੀ ਹੈ, ਪਸ਼ੂਆਂ ਵਰਗੀ ਹੈ। ਉਹ ਜਦੋਂ ਉਹਦੇ ਅੰਦਰ ਉਹ ਬਿਰਤੀ ਜਾਗ ਪੈਂਦੀ ਹੈ ਤਾਂ ਉਹ ਜਿਹੜਾ ਹੈਵਾਨਾਂ ਦੀ ਤਰ੍ਹਾਂ ਬਿਹੇਵ ਕਰਦਾ ਹੈ।
ਬਿਲਕੁਲ।
ਜਦੋਂ ਉਹਦੇ ਅੰਦਰ ਪਰਮਾਤਮਾ ਦੀ ਦਿੱਤੀ ਹੋਈ ਚਿਣਗ ਉਹ ਤੇਜ਼ ਹੁੰਦੀ ਹੈ ਤਾਂ ਉਹ ਲੋਕਾਂ ਦੇ ਲਈ ਉਪਕਾਰ ਕਰਨ ਲੱਗ ਜਾਂਦਾ ਹੈ, ਪਰਉਪਕਾਰ ਕਰਦਾ ਹੈ।
ਬਿਲਕੁਲ। ਇਸੇ ਤਰ੍ਹਾਂ ਦੇ ਵਿਸ਼ੇ ਜਿਹੜੇ ਨੇ ਆਨੰਦ ਸਾਹਿਬ ਲੈਂਦੇ ਨੇ ਔਰ ਆਪਾਂ ਇਹਨਾਂ ਦੀ ਕੋਈ ਕਵਿਤਾ ਦਾ ਆਨੰਦ ਲੈਂਦੇ ਆ ਔਰ ਸੁਣਦੇ ਆ। ਸਰ, ਕੀ ਸੁਣਾਉਣਾ ਚਾਹੁੰਦੇ ਹੋ ਤੁਸੀਂ?
ਮੈਂ ਸਭ ਤੋਂ ਪਹਿਲਾਂ ਤਾਂ ਇੱਕ ਛੋਟੀ ਜਿਹੀ ਕਵਿਤਾ ਤੁਹਾਨੂੰ ਸੁਣਾਉਣਾ ਚਾਹੁੰਦਾ, ਜਿਹਦੇ ਵਿੱਚ ਕਿ ਮੈਂ ਲਿਖਿਆ ਹੈ ਕਿ ਜ਼ਿੰਦਗੀ ਦੇ ਦੋਨੋਂ ਪਹਿਲੂ ਨੇ।
ਜੀ, ਪਲੀਜ਼।
ਜ਼ਿੰਦਗੀ ਇੱਕ ਸਜ਼ਾ ਵੀ ਹੈ, ਇਨਾਮ ਵੀ ਹੈ।
ਆਹਾ।
ਜ਼ਿੰਦਗੀ ਇੱਕ ਸਜ਼ਾ ਵੀ ਹੈ, ਇਨਾਮ ਵੀ ਹੈ। ਇਸ ਖੇਡ ਵਿੱਚ ਹਾਰ ਵੀ ਹੈ, ਸਨਮਾਨ ਵੀ ਹੈ।
ਅਰੇ ਵਾਹ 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 ਵਾਹ।
ਕਹਿੰਦਾ, ਅਜੀਬ ਸ਼ੈ ਬਣਾਈ ਰੱਬ ਨੇ ਆਦਮੀ। ਅਜੀਬ ਸ਼ੈ ਬਣਾਈ ਰੱਬ ਨੇ ਆਦਮੀ, ਜਿਸ ਅੰਦਰ ਇਨਸਾਨ ਵੀ ਹੈ, ਹੈਵਾਨ ਵੀ ਹੈ।
ਆਹਾ ਹਾ ਹਾ, ਵਾਹ ਕਮਾਲ, ਬਹੁਤ ਖੂਬ।
ਅਕਲ ਅਤੇ ਮੂਰਖਤਾ ਦੋਵੇਂ ਮੌਜੂਦ ਨੇ ਬੰਦੇ ਵਿੱਚ।
ਅਕਲ ਆਹਾ ਹਾ, ਦੋਵੇਂ ਮੌਜੂਦ ਨੇ ਬੰਦੇ।
ਅਤੇ ਮੂਰਖਤਾ। ਦੋਵੇਂ ਮੌਜੂਦ ਨੇ। ਅਕਲ ਅਤੇ ਮੂਰਖਤਾ ਦੋਵੇਂ ਮੌਜੂਦ ਨੇ ਬੰਦੇ ਵਿੱਚ। ਤਾਈਓ ਰਾਵਣ ਵਾਂਗੂ ਬੰਦਾ ਮੂਰਖ ਵੀ, ਵਿਦਵਾਨ ਵੀ ਹੈ।
ਵਿਦਵਾਨ ਵੀ, ਅਰੇ ਵਾਹ ਵਾਹ ਵਾਹ।
ਰਾਵਣ ਤੋਂ ਵੱਡਾ ਵਿਦਵਾਨ ਕੋਈ ਨਹੀਂ ਸੀ, ਮੂਰਖ ਵੀ ਸੀ।
ਕੋਈ ਨਹੀਂ ਸੀ। ਉਹਦੇ ਮੂਰਖ ਵੀ ਹੈ ਉਹ।
ਤੇ ਤਾਈਓ ਰਾਵਣ ਵਾਂਗੂ ਬੰਦਾ ਮੂਰਖ ਵੀ, ਵਿਦਵਾਨ ਵੀ ਹੈ। ਜਜ਼ਬਾਤਾਂ ਦਾ ਪੁਤਲਾ ਹੈ ਹਰ ਕੋਈ ਆਦਮੀ।
ਆਹਾ, ਜਜ਼ਬਾਤਾਂ ਦਾ ਪੁਤਲਾ ਹੈ ਹਰ ਕੋਈ ਆਦਮੀ।
ਹਰ ਕੋਈ ਆਦਮੀ। ਇਹ ਜਜ਼ਬਾਤ ਹੀ ਨੇ ਜਿਹੜੇ ਬੰਦੇ ਨੂੰ ਤੋਰੀ ਫਿਰਦੇ ਨੇ।
ਬਹੁਤ ਖੂਬ।
ਚੰਗੇ ਪਾਸੇ ਕਦੇ ਮੰਦੇ ਪਾਸੇ।
ਜੀ ਜੀ।
ਜਜ਼ਬਾਤਾਂ ਦਾ ਪੁਤਲਾ ਹੈ ਹਰ ਕੋਈ ਆਦਮੀ, ਤਾਈਓ ਕਦੇ ਉਹ ਜ਼ਾਲਮ, ਕਦੇ ਮਿਹਰਬਾਨ ਵੀ ਹੈ।
ਅਰੇ ਵਾਹ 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 ਵਾਹ।
ਤਾਈਓ ਕਦੇ ਉਹ ਜ਼ਾਲਮ, ਕਦੇ ਮਿਹਰਬਾਨ ਵੀ ਹੈ।
ਜ਼ਾਲਿਮ ਤੇ ਮਿਹਰਬਾਨ। ਬਹੁਤ ਖੂਬ।
ਕਹਿੰਦਾ, ਪਲ ਪਲ ਰੁਖ ਬਦਲਦਾ ਹੈ ਬੰਦੇ ਦਾ ਮਨ।
ਹਾਂ, ਪਲ
ਪਲ ਪਲ ਰੁਖ ਬਦਲਦਾ ਹੈ ਬੰਦੇ ਦਾ ਮਨ। ਕਦੇ ਹੈ ਇਹ ਸਿਆਣਾ, ਕਦੇ ਨਾਦਾਨ ਵੀ ਹੈ।
ਅਰੇ ਅਰੇ ਅਰੇ।
ਕਦੇ ਹੈ ਇਹ ਸਿਆਣਾ, ਕਦੇ ਨਾਦਾਨ ਵੀ ਹੈ। ਹਰ ਬੰਦਾ ਵਪਾਰੀ ਹੈ ਦੁਨੀਆ ਦੇ ਬਾਜ਼ਾਰ ਵਿੱਚ।
ਹਰ ਬੰਦਾ ਵਪਾਰੀ।
ਹਰ ਬੰਦਾ ਵਪਾਰੀ ਹੈ ਦੁਨੀਆ ਦੇ ਬਾਜ਼ਾਰ ਵਿੱਚ। ਇਸ ਵਪਾਰ ਵਿੱਚ ਲਾਭ ਕਦੇ ਨੁਕਸਾਨ ਵੀ ਹੈ।
ਹਾਂ, ਇਸ ਵਪਾਰ ਵਿੱਚ ਕਦੇ
ਲਾਭ ਨੁਕਸਾਨ ਵੀ ਹੈ। ਕਹਿੰਦਾ, ਵਜੂਦ ਬੰਦੇ ਦਾ ਮਿਟ ਜਾਂਦਾ ਹੈ ਉਸਦੇ ਮਰਨ ਤੋਂ ਮਗਰੋਂ।
ਹਾਂ, ਆਏ ਹਾਏ।
ਵਜੂਦ ਬੰਦੇ ਦਾ ਮਿਟ ਜਾਂਦਾ ਹੈ ਉਸਦੇ ਮਰਨ ਤੋਂ ਮਗਰੋਂ, ਪਰ ਕੋਈ ਨੇਕ ਬੰਦਾ ਛੱਡ ਜਾਂਦਾ ਕਦਮਾਂ ਦੇ ਨਿਸ਼ਾਨ ਵੀ।
ਕਿਆ ਬਾਤ ਹੈ, ਕਿਆ ਬਾਤ।
ਕੋਈ ਨੇਕ ਬੰਦਾ ਛੱਡ ਜਾਂਦਾ ਕਦਮਾਂ ਦੇ ਨਿਸ਼ਾਨ ਵੀ ਹੈ।
ਓਹੋ।
ਜ਼ਿੰਦਗੀ ਇੱਕ ਸਜ਼ਾ ਵੀ ਹੈ, ਇਨਾਮ ਵੀ ਹੈ। ਇਸ ਖੇਡ ਵਿੱਚ ਹਾਰ ਵੀ ਹੈ, ਸਨਮਾਨ
ਸਨਮਾਨ ਵੀ ਹੈ। ਦੋਸਤੋ, ਜੀ.ਐਸ. ਆਨੰਦ ਸਾਹਿਬ ਦੀਆਂ ਲਿਖੀਆਂ ਕਵਿਤਾਵਾਂ ਦਾ ਆਪਾਂ ਆਨੰਦ ਲੈ ਰਹੇ ਹਾਂ, ਕਿਉਂਕਿ ਜ਼ਿੰਦਗੀ ਨੂੰ ਬੜੇ ਨਜ਼ਦੀਕ ਤੋਂ ਦੇਖਦੇ ਨੇ ਔਰ ਜ਼ਿੰਦਗੀ ਦਾ ਜਿਹੜਾ ਮੋੜ ਹੁੰਦਾ ਹੈ, ਉਸ ਮੋੜ ਦੇ ਉੱਪਰ ਕਿਸ ਤਰ੍ਹਾਂ ਦੇ ਹਾਵ ਭਾਵ ਔਰ ਆਪਣੀ ਪੂਰੀ ਜ਼ਿੰਦਗੀ ਇਹਨਾਂ ਨੇ ਸਾਹਿਤ ਨੂੰ ਦਿੱਤੀ ਹੈ। ਆਨੰਦ ਸਾਹਿਬ, ਕੀ ਸੁਣਾ ਰਹੇ ਹੋ ਇਸ ਤੋਂ ਅੱਗੇ?
ਮੈਂ ਇੱਕ ਨਜ਼ਮ ਤੁਹਾਨੂੰ ਹੋਰ ਸੁਣਾਉਂਦਾ।
ਜੀ, ਇਰਸ਼ਾਦ।
ਅਸਲ ਵਿੱਚ ਜਿਹੜੀ ਜ਼ਿੰਦਗੀ ਹੈ, ਜਿਸ ਤਰ੍ਹਾਂ ਦੀ ਮੈਂ ਇਹ ਥੀਮ ਸੀ ਇਹਦਾ ਕਵਿਤਾ ਦਾ, ਉਹ ਇੱਕ ਇਹਦੇ ਤੇ ਬੰਦੇ ਦੀ ਨੇਚਰ ਦੀ ਗੱਲ ਕੀਤੀ ਸੀ।
ਜੀ,
ਹੁਣ ਮੈਂ ਗੱਲ ਕਰਦਾ ਹਾਲਾਤਾਂ ਦੀ।
ਜੀ।
ਕਦੇ ਹਾਲਾਤ ਜ਼ਿੰਦਗੀ ਦੇ ਚੰਗੇ ਹੁੰਦੇ ਨੇ, ਕਦੇ ਮੰਦੇ ਹੁੰਦੇ ਨੇ, ਕਦੇ ਕੁਛ ਕਦੇ ਕੁਛ। ਜ਼ਰਾ ਇਹ ਬਸ ਸੁਣਿਓ, ਤੁਹਾਨੂੰ ਆਈਡੀਆ ਹੋ ਜਾਏਗਾ ਕਿ ਜ਼ਿੰਦਗੀ ਇੱਕ ਝਮੇਲਾ ਹੈ।
ਬਿਲਕੁਲ ਬਿਲਕੁਲ ਜੀ।
ਜ਼ਿੰਦਗੀ ਇੱਕ ਝਮੇਲਾ ਹੈ, ਕਦੇ ਮਾਤਮ ਹੈ, ਕਦੇ ਮੇਲਾ ਹੈ।
ਇੱਕ ਝਮੇਲਾ ਹੈ। ਮੇਲਾ ਹੈ, ਓ ਹੋ।
ਕਦੇ ਮਾਤਮ ਹੈ, ਕਦੇ ਮੇਲਾ ਹੈ, ਕਦੇ ਭਰੇ ਭੰਡਾਰੇ ਦੌਲਤ ਦੇ, ਕਦੇ ਭਰੇ ਭੰਡਾਰੇ ਦੌਲਤ ਦੇ, ਕਦੇ ਪੱਲੇ ਇੱਕ ਨਾ ਧੇਲਾ ਹੈ।
ਹੈ।
ਜ਼ਿੰਦਗੀ
ਇੱਕ ਝਮੇਲਾ ਹੈ। ਬਹੁਤ ਖੂਬ, ਬਹੁਤ ਖੂਬ।
ਕਦੇ ਮਾਤਮ ਹੈ, ਕਦੇ ਮੇਲਾ ਹੈ।
ਬਹੁਤ ਖੂਬ ਸਰ।
ਕਹਿੰਦਾ ਕਦੇ ਪਾਣੀ ਦੀ ਨਾ ਬੂੰਦ ਮਿਲੇ, ਕਦੇ ਪਾਣੀ ਦੀ ਨਾ ਬੂੰਦ ਮਿਲੇ, ਕਦੇ ਸਾਵਣ ਦੀਆਂ ਫੁਹਾਰਾਂ ਨੇ, ਕਦੇ ਪਤਝੜ ਡੇਰੇ ਲਾਉਂਦੀ ਏ ਤੇ ਕਦੇ ਬਸੰਤ ਬਹਾਰਾਂ ਨੇ।
ਹਾਏ ਹਾਏ ਹਾਏ।
ਕਦੇ ਪਤਝੜ ਡੇਰੇ ਲਾਉਂਦੀ ਏ ਤੇ ਕਦੇ ਬਸੰਤ ਬਹਾਰਾਂ ਨੇ।
ਕਦੇ
ਕਦੇ ਮੌਸਮ ਤਪਦਾ ਸੜਦਾ ਹੈ, ਕਦੇ ਮੌਸਮ ਤਪਦਾ ਸੜਦਾ ਹੈ, ਕਦੇ ਹੋ ਜਾਂਦਾ ਅਲਬੇਲਾ ਹੈ।
ਓਏ ਹੋਏ।
ਜ਼ਿੰਦਗੀ ਇੱਕ ਝਮੇਲਾ ਹੈ, ਕਦੇ ਮਾਤਮ ਹੈ, ਕਦੇ ਮੇਲਾ ਹੈ।
ਬਿਲਕੁਲ ਬਿਲਕੁਲ।
ਕਹਿੰਦਾ ਕੋਈ ਸੁੱਤਾ ਹੈ ਫੁੱਟਪਾਥ ਤੇ, ਤੇ ਇੱਟ ਦਾ ਲਿਆ ਸਰਾਣਾ ਹੈ।
ਹਾਏ ਰੱਬਾ।
ਸੀਨ ਦੇਖੋ, ਦ੍ਰਿਸ਼ ਦੇਖੋ ਕੋਈ ਸੁੱਤਾ ਹੈ ਫੁੱਟਪਾਥ ਤੇ, ਤੇ ਇੱਟ ਦਾ ਲਿਆ ਸਰਹਾਣਾ ਹੈ, ਨੀਂਦ ਨਾ ਆਵੇ ਪਾਸੇ ਮਾਰੇ ਕਿਉਂਕਿ ਭੁੱਖਾ ਭਾਣਾ ਹੈ।
ਜੀ। ਹਾਏ ਰੱਬਾ, ਹਾਏ।
ਨੀਂਦ ਨਾ ਆਵੇ ਪਾਸੇ ਮਾਰੇ ਕਿਉਂਕਿ ਭੁੱਖਾ ਭਾਣਾ ਹੈ। ਕੋਈ ਏਸੀ ਦੇ ਵਿੱਚ ਸੁੱਤਾ ਹੈ, ਕੋਈ ਏਸੀ ਦੇ ਵਿੱਚ ਸੁੱਤਾ ਹੈ ਤੇ ਹੇਠਾਂ ਨਰਮ ਗਦੇਲਾ ਹੈ।
ਹਾਏ ਰੱਬਾ।
ਜ਼ਿੰਦਗੀ ਇੱਕ ਝਮੇਲਾ ਹੈ, ਕਦੇ ਮਾਤਮ ਹੈ, ਕਦੇ ਮੇਲਾ ਹੈ। ਕਹਿੰਦਾ ਕੋਈ ਏਸੀ ਕਾਰ 'ਚ ਬੈਠਾ ਵੀ, ਏਸੀ ਕਾਰ 'ਚ, ਏਸੀ ਕਾਰ 'ਚ ਬੈਠਾ ਵੀ ਗਰਮੀ ਤੋਂ ਤੌਬਾ ਕਰਦਾ ਹੈ।
ਹਾਂ, ਏਸੀ। ਹਾਏ ਰੱਬਾ।
ਏਸੀ ਕਾਰ 'ਚ ਬੈਠਾ ਵੀ ਗਰਮੀ ਤੋਂ ਤੌਬਾ ਕਰਦਾ ਹੈ।
ਵੀ
ਕੋਈ ਸੜਕ ਕਿਨਾਰੇ ਰੋੜੀ ਕੁੱਟਦਾ, ਪਲ ਪਲ ਜਿਉਂਦਾ ਮਰਦਾ ਹੈ।
ਮਰਦਾ ਹੈ। ਹਾਏ ਰੱਬਾ।
ਕੋਈ ਸੜਕ ਕਿਨਾਰੇ ਰੋੜੀ ਕੁੱਟਦਾ, ਪਲ ਪਲ ਜਿਉਂਦਾ ਮਰਦਾ ਹੈ। ਕੋਈ ਸਿਰ ਤੇ ਬੋਝਾ ਢੋਂਦਾ ਹੈ, ਤੇ ਕੋਈ ਖਿੱਚਦਾ ਠੇਲਾ ਹੈ।
ਹਾਏ ਰੱਬਾ।
ਜ਼ਿੰਦਗੀ ਇੱਕ ਝਮੇਲਾ ਹੈ, ਕਦੇ ਮਾਤਮ ਹੈ, ਕਦੇ ਮੇਲਾ ਹੈ।
ਓਹੋ।
ਇੱਕ ਹੋਰ ਦੇਖਿਓ ਕਿ ਰੱਜੇ ਨੂੰ ਸਵਾਦ ਕਿਵੇਂ ਆਵੇ?
ਜੀ। ਰੱਜੇ ਨੂੰ ਸਵਾਦ ਕਿਵੇਂ ਆਵੇ?
ਸਵਾਦ ਕਿਵੇਂ ਆਵੇ? ਪਹਿਲੇ ਹੀ ਰੱਜਿਆ, ਉਹਨੂੰ ਕੀ ਸਵਾਦ?
ਉਹਨੂੰ ਕੀ ਸਵਾਦ ਆਉਣਾ, ਵਾਹ।
ਰੱਜੇ ਨੂੰ ਸਵਾਦ ਕਿਵੇਂ ਆਵੇ ਘਰ ਦੀ ਖੀਰ ਤੇ ਪੂੜੇ ਚੋਂ?
ਆਹਾ।
ਰੱਜੇ ਨੂੰ ਸਵਾਦ ਕਿਵੇਂ ਆਵੇ ਘਰ ਦੀ ਖੀਰ ਤੇ ਪੂੜੇ ਚੋਂ?
ਵਾਹ ਜੀ ਵਾਹ।
ਭੁੱਖਾ ਰੋਟੀ ਲੱਭਦਾ ਹੈ, ਭੁੱਖਾ ਰੋਟੀ ਲੱਭਦਾ ਹੈ ਗਲੀ 'ਚ ਸੁੱਟੇ ਕੂੜੇ ਚੋਂ।
ਓਏ ਹੋਏ ਹੋਏ। ਓਏ ਰੱਬਾ, ਓ ਹੋ ਹੋ ਹੋ।
ਭੁੱਖਾ ਰੋਟੀ ਲੱਭਦਾ ਹੈ ਗਲੀ 'ਚ ਸੁੱਟੇ ਕੂੜੇ ਚੋਂ।
ਲੱਭਦਾ ਹੈ ਗਲੀ 'ਚ ਸੁੱਟੇ ਓਏ ਰੱਬਾ।
ਕਹਿੰਦਾ ਢੇਰਾਂ ਤੋਂ ਲਿਫਾਫੇ ਚੁੱਕੇ ਬੱਚਾ, ਢੇਰਾਂ ਤੋਂ ਲਿਫਾਫੇ ਚੁੱਕੇ ਬੱਚਾ, ਜਿਹਦਾ ਪੜ੍ਹਨ ਲਿਖਣ ਦਾ ਵੇਲਾ ਹੈ।
ਹੂੰ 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 ਓਏ ਰੱਬਾ।
ਜ਼ਿੰਦਗੀ ਇੱਕ ਝਮੇਲਾ ਹੈ, ਕਦੇ ਮਾਤਮ ਹੈ, ਕਦੇ ਮੇਲਾ ਹੈ।
ਇੱਕ ਝਮੇਲਾ ਹੈ, ਵਾਹ ਜੀ। ਵਾਹ ਜੀ ਵਾਹ।
ਤੇ ਇੱਕ ਅੱਧਾ ਬੰਦ ਹੋਰ ਪੇਸ਼ ਕਰਾਂਗਾ ਕਿ ਹਾਂਜੀ।
ਜੀ ਜੀ, ਲਾਸਟ ਵਾਲਾ ਕਰ ਦਿਓ ਸਰ। ਜੀ।
ਕਹਿੰਦਾ ਕੋਈ ਅਨਪੜ੍ਹ ਝੂਠਾ ਚੋਰ ਉਚੱਕਾ
ਕੋਈ ਅਨਪੜ੍ਹ ਝੂਠਾ।
ਬੈਠਾ, ਕੋਈ ਅਨਪੜ੍ਹ ਝੂਠਾ ਚੋਰ ਉਚੱਕਾ ਬਣ ਜਾਂਦਾ ਹੈ ਮੰਤਰੀ।
ਬਹੁਤ ਅੱਛਾ, ਬਹੁਤ ਅੱਛਾ।
ਐਮਏ ਪਾਸ ਵਿਚਾਰਾ ਬਣਦਾ ਚਪੜਾਸੀ ਜਾਂ ਸੰਤਰੀ।
ਹਾਏ। ਹੂੰ
ਸੱਚਾ ਹਾਰੇ ਝੂਠਾ ਜਿੱਤੇ, ਜੋ ਸ਼ੈਤਾਨ ਦਾ ਚੇਲਾ ਹੈ।
ਹੂੰ ਹਾਂ। ਹਾਏ ਰੱਬਾ।
ਜ਼ਿੰਦਗੀ ਇੱਕ ਝਮੇਲਾ ਹੈ।
ਜ਼ਿੰਦਗੀ ਇੱਕ ਝਮੇਲਾ।
ਲਾਸਟ ਲਾਈਨ ਦੇ ਵਿੱਚ ਇਹ ਵੀ ਲਿਖਿਆ ਮੈਂ, ਇਹ ਕੈਸੀ ਤੇਰੀ ਲੀਲਾ ਹੈ, ਕੈਸਾ ਕਿਸਮਤ ਦਾ ਖੇਲਾ ਹੈ।
ਜੀ। ਕੈਸੀ ਤੇਰੀ ਲਈ ਝਮੇਲਾ।
ਜ਼ਿੰਦਗੀ ਇੱਕ ਝਮੇਲਾ ਹੈ, ਕਦੇ ਮਾਤਮ ਹੈ, ਕਦੇ ਮੇਲਾ ਹੈ।
ਬਹੁਤ ਖੂਬ ਆਨੰਦ ਸਰ, ਬਹੁਤ ਖੂਬ, ਬਹੁਤ ਖੂਬ। ਦੋਸਤੋ, ਮੈਂ ਦੱਸ ਦਿਆਂ ਕਿ ਡਾਕਟਰ GS ਆਨੰਦ ਸਾਹਿਬ ਪੰਜਾਬੀ ਸਾਹਿਤ ਨੂੰ ਬਾ ਕਮਾਲ ਸਮਾਂ ਦਿੰਦੇ ਨੇ। ਬਹੁਤ ਖੂਬਸੂਰਤ ਜ਼ਿੰਦਗੀ ਦੇ ਨਜ਼ਦੀਕ ਤੋਂ ਇਹ ਕਵਿਤਾਵਾਂ, ਗੀਤ, ਗਜ਼ਲ, ਨਜ਼ਮ ਲਿਖਦੇ ਨੇ। ਸੋ ਆਨੰਦ ਸਾਹਿਬ, ਤੁਸੀਂ ਅੱਜ POSU-NAMA ਚੈਨਲ ਨਾਲ 10 ਕੁ ਮਿੰਟ ਗੱਲ ਕੀਤੀ, ਸਮਾਂ ਤੁਹਾਡੇ ਕੋਲ ਕੀਮਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਦੇਖੋ ਕਹਿਣਾ ਚਾਹਾਂਗਾ ਕਿ ਸਹੋਤਾ ਜੀ, ਤੁਸੀਂ ਜੋ ਪੰਜਾਬੀ ਸੱਭਿਆਚਾਰ, ਪੰਜਾਬੀ ਸਾਹਿਤ, ਪੰਜਾਬੀ ਲੋਕਧਾਰਾ ਦੀ ਜੋ ਸੇਵਾ ਕਰ ਰਹੇ ਹੋ, ਉਹ ਬਾ ਕਮਾਲ ਹੈ, ਕਾਬਲੇ ਤਾਰੀਫ ਹੈ।
ਹਾਏ ਹਾਏ। ਜੀ
ਮੈਂ ਸਮਝਦਾ ਕਿ ਇਹ ਜਿਹੜੇ ਪ੍ਰੋਗਰਾਮ ਤੁਸੀਂ ਆਰਗੇਨਾਈਜ਼ ਕਰਦੇ ਹੋ, ਇਹਨਾਂ ਪ੍ਰੋਗਰਾਮਾਂ ਦਾ
ਜੀ ਜੀ ਜੀ
ਆਮ ਲੋਕਾਂ ਤੇ ਬਹੁਤ ਖੂਬਸੂਰਤ ਪ੍ਰਭਾਵ ਪੈਂਦਾ ਹੈ।
ਜੀ ਜੀ।
ਕਹਿੰਦੇ ਨਾ ਕਿ ਜੇ ਕਈ ਵਾਰੀ ਇੱਕ ਲਾਈਨ ਦੇ ਨਾਲ ਹੀ ਪੜ੍ਹ ਕੇ ਬੰਦੇ ਦੀ ਜਿਹੜੀ ਹੈ ਜਾਂ ਸੁਣ ਕੇ ਬੰਦੇ ਦੀ ਜ਼ਿੰਦਗੀ ਬਦਲ ਜਾਂਦੀ ਹੈ।
ਹਾਂ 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 ਹਾਏ ਹਾਏ।
ਤੋ ਮੈਂ ਸਮਝਦਾ ਕਿ ਜਿਹੜਾ ਤੁਸੀਂ ਲੋਕਾਂ ਦੀ ਜ਼ਿੰਦਗੀ ਨੂੰ ਲੀਹ ਉੱਤੇ ਲਿਆਉਣ ਲਈ, ਆਪਣੇ ਟਰੈਕ ਉੱਤੇ ਲਿਆਉਣ ਲਈ ਕੰਮ ਕਰ ਰਹੇ ਹੋ, ਇਹ ਬਹੁਤ ਸ਼ਾਨਦਾਰ ਹੈ, ਬਹੁਤ ਕਾਬਿਲ ਤਾਰੀਫ ਹੈ।
ਵਾਹ ਜੀ ਵਾਹ, ਸ਼ੁਕਰ,
ਮੈਂ ਇੱਕ ਸੈਕਿੰਡ ਲਈ ਤੁਹਾਨੂੰ ਇਹ ਦੱਸਣਾ ਚਾਹਾਂਗਾ, ਇੱਕ ਬੰਦੇ ਦਾ ਮੈਨੂੰ ਫੋਨ ਆਇਆ ਉਹ ਰੋ ਰਿਹਾ ਸੀਗਾ।
ਜੀ, ਹਾਂ,
ਮੈਂ ਉਹਨੂੰ ਕਿਹਾ ਵੀ, ਉਹ ਕਹਿੰਦਾ ਵੀ ਮੈਨੂੰ ਤੁਹਾਡੀ ਇੱਕ ਕਵਿਤਾ ਪੜ੍ਹੀ ਮੈਗਜ਼ੀਨ 'ਚ ਬੜੀ ਪਸੰਦ ਆਈ ਤੇ ਮੇਰੇ ਅੱਖਾਂ 'ਚੋਂ ਹੰਝੂ ਆ ਗਏ।
ਹਾਏ ਹਾਏ।
ਮੈਂ ਕਿਹਾ ਜੀ ਕਿਉਂ? ਮੈਂ ਲਾਈਨ ਸੁਣਾਓ। ਉਹਨੇ ਮੈਨੂੰ ਲਾਈਨ ਸੁਣਾਈ, ਭਗਤ ਸਿੰਘ ਦੇ ਉੱਤੇ ਕਵਿਤਾ ਸੀ ਕਿ ਵਾਹ ਵੇਖ ਭਗਤ ਸਿੰਘ ਤੇਰੇ ਦੇਸ਼ ਦਾ ਵੀ ਕੀ ਹਾਲ ਹੋਇਆ। ਤੇ ਉਹਦੀ ਜੋ ਲਾਈਨ ਸੀਗੀ ਕਿ ਮਜ਼ਦੂਰ ਔਰਤ ਪਾਟੀ ਸਾੜੀ ਥਾਂ ਥਾਂ ਉੱਤੋਂ ਸੀਂਦੀ, ਅਮੀਰ ਜ਼ਾਦੀ ਅਧ ਨੰਗੇ ਜਿਸਮ ਚ ਵਿੱਚ ਕਲੱਬਾਂ ਦਾਰੂ ਪੀਂਦੀ। ਉਹ ਕਹਿੰਦਾ ਇਹ ਹਾਲਤ ਸਾਡੇ ਦੇਸ਼ ਦੀ ਹੋ ਰਹੀ ਹੈ। ਉਹ ਬੰਦਾ ਮੈਨੂੰ ਇਹ ਦੱਸਣ ਲੱਗਿਆ।
ਨਹੀਂ ਆਨੰਦ ਸਾਹਿਬ, ਤੁਹਾਡੀਆਂ ਕਵਿਤਾਵਾਂ ਬਹੁਤ ਕਮਾਲ ਨੇ। ਸੋ ਬਹੁਤ ਬਹੁਤ ਮਿਹਰਬਾਨੀ ਸਾਡੇ ਬਹੁਤ ਹੀ ਜੀ ਜੀ
ਮੇਰੇ ਨਾਲ ਮੇਰੇ ਦੋਸਤ ਇਹ ਬਹੁਤ ਹੀ ਅਜ਼ੀਜ਼ ਦੋਸਤ ਨੇ ਹਰਦੇਵ ਵਾਲੀਆ ਜੀ।
ਅੱਛਾ ਜੀ।
ਇਹ ਇੱਧਰ ਦੇ ਸੀਨੀਅਰ ਸਿਟੀਜ਼ਨ ਦੇ ਵਾਈਸ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਨੇ ਔਰ ਅਸੀਂ ਕੰਟੈਂਪਰੇਰੀ ਸਕੂਲ ਟਾਈਮ ਤੋਂ ਹੀ ਸਮਝੋ ਇਕੱਠੇ ਹਾਂ।
ਅੱਛਾ ਜੀ, ਨਹੀਂ, ਬਹੁਤ ਬਹੁਤ ਮਿਹਰਬਾਨੀ।
ਔਰ ਬਹੁਤ ਅੱਛੇ ਇਨਸਾਨ ਨੇ, ਮੈਨੂੰ ਬੜਾ ਉਤਸ਼ਾਹ ਦਿੰਦਾ।
ਹਾਂ, ਆਨੰਦ ਸਾਹਿਬ ਵਾਲੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇਹ ਜਿਨ੍ਹਾਂ ਨੇ ਵਕਤ ਦਿੱਤਾ ਹੈ। ਸੋ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।